ਦੋ ਸ਼ੇਰ ਤੁਰੇ ਆਉਂਦੇ ਸੀ ਸਕੇ ਭਰਾ, ਠੀਕ ਆ। ਤੀਜਾ ਗੱਭੇ ਸ਼ਰਾਰਤੀ ਮੂਹਰੇ ਬੈਠਾ ਸੀ। ਉਹਨੇ ਇੱਕ ਗਾਂ ਇੱਧਰ ਨੂੰ ਛੱਡ ਦਿੱਤੀ, ਇੱਕ ਇੱਧਰ ਨੂੰ ਛੱਡ ਦਿੱਤੀ, ਇੱਕ ਇੱਧਰ ਨੂੰ ਹੋ ਗਿਆ, ਇੱਕ ਇੱਧਰ ਨੂੰ ਹੋ ਗਿਆ, ਠੀਕ ਆ। ਉਹ ਮੁੜ ਕੇ 76 ਸਾਲ ਹੋ ਗਿਆ, ਇਕੱਠੇ ਨਹੀਂ ਹੋ ਸਕੇ। ਉਹ ਰਸਤਾ ਭਟਕ ਗਏ, ਠੀਕ ਆ। ਮੁਸਲਮਾਨ ਧਰਮ ਪੰਜਾਬੀ, ਬਾਕੀ ਨਹੀਂ ਮੈਂ ਕਰਦਾ, ਪੰਜਾਬੀ ਮੁਸਲਮਾਨ ਧਰਮ ਸਿੱਖਾਂ ਤੋਂ ਅਧੂਰਾ ਆ, ਜੇ ਸਿੱਖ ਮੁਸਲਮਾਨ ਧਰਮ ਤੋਂ ਅਧੂਰੇ ਆ, ਕਿਉਂਕਿ ਸਾਡਾ ਬਜ਼ੁਰਗ ਇੱਕ ਆ। ਜਿਹੜੇ ਬੰਦੇ ਉਹਨਾਂ ਨੇ ਕੰਮ ਕਰਦੇ ਸੀ, ਉਹ ਉਹਨਾਂ ਦੀਆਂ ਔਰਤਾਂ ਨਾਲ ਲੈ ਆਏ, ਉਹਨਾਂ ਲਾਹੌਰ ਲਿਆ ਕੇ ਉਹ ਕਹਿੰਦੇ ਟਰੱਕ ਖੜਾ ਹੋਇਆ ਉਤਾਰਤਾ, ਉਹਨਾਂ ਸਾਨੂੰ ਪੁੱਛਿਆ ਵੀ ਨਹੀਂ ਮੁੜ ਕੇ। ਉਹ ਉਦੋਂ ਇੱਥੇ ਧੱਕੇ ਖਾਂਦੀਆਂ ਰਹੀਆਂ ਮੁੜ ਕੇ। ਉਹ ਮੁਸਲਮਾਨ ਭਰਾ ਸੀ ਜਿਹੜੇ ਉੱਧਰੋਂ ਆਏ ਆ, ਉਹਨਾਂ ਨੇ ਟਰੱਕ ਕਰ ਲਿਆ ਕਿ ਉਹ ਪੈਸੇ ਵਾਲੇ ਸੀ, ਪੜ੍ਹੇ ਲਿਖੇ ਸੀਗੇ ਤੇ ਉਹਨਾਂ ਕੋਲ ਲਾਹੌਰ ਵੀ ਘਰ ਸੀਗਾ। ਮੈਂ ਉੱਦਾਂ ਨਹੀਂ ਮੈਂ ਗੱਲ ਕਰਦਾ, ਮੈਂ ਪੂਰੀ ਸਟੱਡੀ, ਮੈਂ ਡਾਕੂਮੈਂਟ ਬਹੁਤ ਵਾਚ ਕਰਦਾ।
ਗਰੀਬ ਹੀ ਮਰੇ ਜੀ ਉਦੋਂ ਵੀ।
ਠੀਕ ਨਹੀਂ, ਮਰਦਾ ਗਰੀਬ ਹੁੰਦਾ, ਕਦੇ ਅਮੀਰ ਵੀ ਮਰਦਾ ਦੇਖਿਆ?
ਹਾਂ, ਉਹਨਾਂ ਨੇ ਗੱਡੀਆਂ ਆਪਣੀਆਂ ਕਰਾ ਲਈਆਂ।
ਉਹਨਾਂ ਨੇ ਪਹਿਲਾਂ ਹੀ ਕਰਾ ਲਈਆਂ, ਆਪਾਂ ਮੁੜ ਕੇ ਗੱਡਿਆਂ ਤੇ ਜਾਣਾ ਸੀ, ਅੱਧੇ ਕੋਲ ਗੱਡੇ ਵੀ ਆਨੇ ਸੀ, ਉਦਾਂ ਹੀ ਆਪਾਂ ਰੱਖ ਕੇ ਆਏ, ਦੂਜੇ ਸਿਰ ਤੇ ਚੱਕੀ ਆਉਂਦੇ ਆਪਾਂ, ਠੀਕ ਨਹੀਂ। ਤੁਸੀਂ ਖੁਦ ਵੀ ਸਟੱਡੀ ਕਰਿਆ ਕਰੋ, ਫੇਰ ਦੇਖੋ ਵੀ ਹਾਂ ਬਈ ਆਪਾਂ ਨੂੰ ਕਿਸੇ ਨੂੰ ਸਵਾਲ ਪਾਈਏ ਤਾਂ ਉਹਦਾ ਆਨਸਰ ਕੀ ਹੋ ਸਕਦਾ, ਸਾਨੂੰ ਪਾਉਣਾ ਚਾਹੀਦਾ।
ਸਟੱਡੀ ਹੁਣ ਕੀ ਕਰਨੀ, ਮੁਤਾਲਿਆ ਪਾਕਿਸਤਾਨ ਹੀ ਰਹਿ ਗਿਆ ਸਾਡੇ ਕੋਲ, ਉਹ ਵੀ ਸਾਰਾ ਝੂਠ ਲਿਖਿਆ ਆ।
ਜਿਹੜੇ ਬੰਦੇ ਜਾ ਚੁੱਕੇ ਆ। ਇੱਕ ਮੈਂ ਤੈਨੂੰ ਗੱਲ ਦੱਸਾਂ।
ਹੈਂ ਸਾਰੇ।
ਅੱਛਾ ਨਹੀਂ ਨਹੀਂ, ਆ ਮੇਰੀ ਗੱਲ ਸੁਣੀ, ਤੂੰ ਸੀਗਾ ਮੁਰੱਬੇ ਦਾ ਮਾਲਕ, ਤੂੰ ਪੰਜ ਖੇਤ ਲੈ ਕੇ ਬਹਿ ਗਿਆ, 20 ਤੂੰ ਛੱਡ ਦਿੱਤੇ ਤੇ 20 'ਚ ਤੈਨੂੰ ਆ ਭਾਈ ਵੜਨ ਨਹੀਂ ਦਿੰਦਾ ਮੁੜ ਕੇ, ਤੂੰ ਪੰਜਾਂ 'ਚ ਗੇੜੇ ਕੱਢੀ ਜਾਂਦਾ ਉੱਥੇ ਹੀ।
ਹਾਂ,
ਸਾਵੇਂ ਤੂੰ ਗੱਡੀ ਚੱਕਣੀ ਸੀ, ਤੂੰ ਜਾ ਵੜਨਾ ਸੀ ਬੰਬੇ, ਤੂੰ ਜਾਂਦਾ ਦਿੱਲੀ, ਜਿੱਥੇ ਮਰਜ਼ੀ ਜਾਂਦਾ। ਕਿੱਡੇ ਮਾਲਕ ਦੋ ਹੀ ਭਰਾ ਸੀ ਇਹ, ਠੀਕ ਆ। ਦੁਨੀਆ ਤੇ ਸ਼ੇਰ ਉਹਨੂੰ ਕਿਹਾ ਜਾਂਦਾ ਜਿਹੜਾ ਕੋਈ ਸ਼ੇਰ ਵਰਗਾ ਕੋਈ ਫੌਲਾਦੀ ਜਿਸਮ ਹੋਵੇ ਜਾਂ ਉਹ ਲੜਾਈ ਨੂੰ ਤਕੜਾ ਹੋਵੇ, ਉਹਨਾਂ ਨੂੰ ਕਹਿੰਦੇ ਸ਼ੇਰ। ਸ਼ੇਰ ਦਾ ਖਿਤਾਬ ਹਰ ਇੱਕ ਨੂੰ ਨਹੀਂ ਮਿਲਦਾ। ਇੱਕੋ ਹੀ ਖਿਤਾਬ ਮਿਲਿਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ, ਇੰਗਲੈਂਡ ਵਾਲਿਆਂ ਕੋਲ ਵੀ ਹੈ ਨਹੀਂ। ਉਹ ਵੀ ਤੁਹਾਡਾ ਹੀ ਰਾਜਾ ਸੀਗਾ, ਜਿਹੜੇ ਪਹਿਲੇ ਰਾਜੇ ਸੀ ਉਹ ਵੀ ਆਪਣੇ ਵਿੱਚੋਂ ਹੀ ਸੀਗੇ। ਗੱਲ ਸਮਝੇ ਨਾ? ਆਪਾਂ ਨੂੰ ਮੂਵ ਔਨ ਹੋਣਾ ਪੈਣਾ ਤਾਂ ਕਿ ਆਪਣਾ ਮੂਹਰਲੇ ਬੱਚਿਆਂ ਦਾ ਫਿਊਚਰ ਕੀ ਆ। ਜੇ ਹੁਣ ਤੂੰ ਆ ਜਾ, ਮੈਂ ਤੈਨੂੰ ਭਗੌਰੀ ਲੈ ਕੇ ਚੱਲਦਾ, ਮੈਂ ਕਹਿੰਦਾ ਚੱਲ ਮੇਰੇ ਨਾਲ, ਤੂੰ ਆਪਣੇ ਬਜ਼ੁਰਗਾਂ ਨੂੰ ਆ ਕੇ ਪੁੱਛੀ ਵੀ ਤੁਸੀਂ ਕੱਲ੍ਹ ਉੱਠੇ ਸੀ।
ਆਹੋ, ਉਹੀ ਗੱਲ ਆ ਨਾ ਕਿ ਕੀ ਵਜ੍ਹਾ ਬਣੀ, ਉੱਠ ਕੇ ਉਧਰੋਂ ਆ ਗਏ, ਇਧਰੋਂ ਚੱਲ ਗਏ।
ਤੂੰ ਜਿਹੜਾ ਦੂਜਾ ਬੰਦਾ ਕਹਿੰਦਾ ਗੱਲ ਆਪਾਂ ਉਹ ਦੇਖੀ ਨਹੀਂ, ਆਪਾਂ ਹੈ ਨਹੀਂ ਸੀ ਇੱਥੇ। ਮੇਰਾ 66 ਦਾ ਜਨਮ ਆ, ਤੇਰਾ ਮੇਰੇ ਤੋਂ ਵੀ ਬਾਅਦ ਦਾ ਹੋਣਾ, ਠੀਕ ਨੇ। ਆਪਾਂ ਉਹਨੂੰ ਚੀਜ਼ ਨੂੰ ਯਾਦ ਰੱਖੋ ਕਿ ਸਾਡੇ ਨਾਲ ਹੋਇਆ ਕੀ ਸੀ, ਗਾਹਾਂ ਨਾ ਹੋਵੇ। 84 ਵਿੱਚ ਸਿੱਖਾਂ ਨਾਲ ਕੀ ਹੋਇਆ,
ਇੱਧਰ ਆ ਜਾਣਾ।
ਠੀਕ ਨਹੀਂ। ਇਹ ਦੇਖਣ ਵਾਲੇ ਕਹਿੰਦੇ ਆਪਾਂ ਆਪਣੇ ਬੱਚਿਆਂ ਲਈ ਕੀ ਛੱਡ ਕੇ ਜਾਣਾ, ਇਹ ਦੇਖੋ। ਇਹਨਾਂ ਨੂੰ ਆਪਾਂ ਪੜ੍ਹਾਉਣਾ ਕਿ ਜੋ ਹੋਰ ਕਿਸੇ ਨੂੰ ਕਹੀ ਜਾਂਦਾ ਵੀ ਇੱਦਾਂ ਕਰ ਲਓ, ਇੱਦਾਂ ਕਰ ਲਓ।
ਇਧਰ ਆਓ ਰਾਣਾ ਸਾਹਿਬ।
ਕੋਸ਼ਿਸ਼ ਇਹ ਕਰੋ ਕਿ ਇਹਨਾਂ ਨੂੰ ਪੜ੍ਹਾਓ ਤਾਂ ਕਿ ਇਹ ਜਿਹੜੇ ਪੜ੍ਹੇ ਲਿਖੇ ਸਾਨੂੰ ਬੇਵਕੂਫ ਬਣਾਉਂਦੇ ਆ, ਉਹਨਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਣ। ਇਹਨਾਂ ਨੂੰ ਬਣਾਓ ਡਾਕਟਰ, ਇੰਜੀਨੀਅਰ।
ਠੀਕ ਹੈ ਜੀ। ਜਦੋਂ ਤੁਸੀਂ ਲਾਇਰ ਬਣਾਓ ਉਹਨਾਂ ਨੂੰ, ਹਰ ਇੱਕ ਦੁਨੀਆ ਦਾ ਜੇ ਕੋਈ ਲਾਇਰ ਆ ਤਾਂ ਕੰਟਰੀ ਉਹ ਰਨ ਕਰਦਾ। ਅਮਰੀਕਾ ਦੇ ਵਿੱਚ ਜਿੰਨੇ ਲੀਡਰ ਆਉਂਦੇ ਆ ਲਾਇਰ ਆ, ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਉਧਰ ਨੂੰ ਫੋਕਸ ਕਰੀਏ ਆਪਾਂ। ਅੱਜ 300 ਨੂੰ ਜਦੋਂ ਨਹੀਂ ਨਾ ਹੀ ਬਾਰੀ ਆਉਣੀ, ਕਿੰਨੇ ਨੂੰ ਤੇਲ ਹੋਣਾ ਆਪਣਾ ਲੀਟਰ?
ਉਹ ਤਾਂ ਪਤਾ ਨਹੀਂ ਕੀ ਬਣਨਾ।
ਠੀਕ ਹੈ ਨਾ? ਤੁਸੀਂ ਫੋਕਸ ਕਰੋ ਕਿ ਤੁਹਾਡੇ ਕੋਲ ਦਾ ਇੰਨਾ ਅਰਬਾਂ ਰੁਪਈਆ ਫੰਡ ਆਉਂਦਾ ਬਾਹਰੋਂ, ਕਿੱਥੇ ਜਾਂਦਾ? ਤੁਸੀਂ ਰਾਤ ਨੂੰ ਤੁਹਾਡੇ ਕੋਲ 300 ਹੁੰਦਾ, ਸਵੇਰ ਨੂੰ 275 ਆ ਜਾਂਦੇ, 25 ਕਿੱਥੇ ਰਾਤੋਂ ਰਾਤ?
ਕਰੰਸੀ ਡਾਊਨ ਹੋ ਜਾਂਦੀ ਨਾ।
ਕਰੰਸੀ ਡਾਊਨ ਹੋ ਜਾਂਦੀ ਆ।
ਹਾਂ ਬਸ।
ਠੀਕ ਨਹੀਂ? ਜਦੋਂ ਆਪਾਂ 10 12 ਪੜ੍ਹ ਲਈਆਂ, ਫਿਰ ਆਪਣਾ ਫੋਕਸ ਹੋਣਾ ਚਾਹੀਦਾ ਕਿ ਤੁਹਾਡੀ ਜਿਹੜੀ ਆ ਵਿਜ਼ਨ ਆ ਉਹ ਇੰਨੀ ਦੂਰ ਤੱਕ ਹੋਣੀ ਚਾਹੀਦੀ ਹੈ ਕਿ ਆਉਣ ਵਾਲੇ ਟਾਈਮ ਜੇ ਇਹ 74 ਸਾਲਾਂ ਵਿੱਚ ਇੱਥੇ ਤੱਕ ਆ ਗਏ ਆਪਾਂ, ਜਿਹੜੇ ਭਗੌਰਾਂ ਵਾਲੇ ਘੱਟੋ ਘੱਟ ਮਰਬੇ ਦੇ ਮਾਲਕ ਤਾਂ ਕੱਲਾ ਕੱਲਾ ਸੀ, ਹੁਣ ਤਾਂ ਕਿਸੇ ਕੋਲ 2 ਏਕੜ ਵੀ ਨਹੀਂ ਹੋਣੇ ਮੇਰੇ ਖਿਆਲ।
ਪਾਲੀ ਬਾਈ, ਬਾਕੀ ਮੁਲਕਾਂ ਨੇ ਤਾਂ ਇਲਮ ਹਾਸਲ ਕਰਨਾ ਤਰੱਕੀ ਕੀਤੀ, ਪਰ ਸਾਡੇ ਪਾਕਿਸਤਾਨ 'ਚ ਜਿੱਦਾਂ ਜਿੱਦਾਂ ਇਲਮ ਹਾਸਲ ਹੋਇਆ ਉਦਾਂ ਉਦਾਂ ਅਸੀਂ ਪਿੱਛੇ ਗਏ ਆ, ਅਸੀਂ ਅੱਗੇ ਨੂੰ ਨਹੀਂ ਗਏ ਹੈਗੇ।
ਹਾਂ,
ਠੀਕ ਹੈ ਨਾ?
ਸਾਡੇ 'ਚ ਉਹ
ਸਾਡਾ ਹਰ ਆਉਣ ਵਾਲਾ ਦਿਨ ਪਹਿਲੇ ਨਾਲੋਂ ਬੁਰਾ ਹੋਇਆ।
ਕਰਪਸ਼ਨ ਬਹੁਤ ਆ ਗਈ।
ਤੁਹਾਨੂੰ ਨਾ ਕ੍ਰੈਡਿਟ ਬਣਾਉਣਾ ਪੈਂਦਾ। ਮੈਂ ਕਿਸੇ ਦੀ ਗੱਲ ਨਹੀਂ ਕਰਦਾ ਹੁੰਦਾ, ਮੈਂ ਕਿਸੇ ਤੇ ਯਕੀਨ ਵੀ ਨਹੀਂ ਕਰਦਾ।
ਹਾਂ।
ਤੂੰ ਮੈਨੂੰ ਜੋ ਮਰਜ਼ੀ ਕਹਿ ਦੇ, ਮੇਰੇ ਤੇ ਕੋਈ ਅਸਰ ਨਹੀਂ ਹੋਣਾ। ਜੇ ਤਾਂ ਮੇਰੇ ਨਾਲ ਕੋਈ ਕੰਮ ਦੀ ਗੱਲ ਕੀਤੀ, ਮੈਂ ਉਹ ਲੈ ਜਾਣੀ ਆ, ਬਾਕੀ ਮੈਂ ਇੱਥੇ ਹੀ ਛੱਡ ਜਾਣੀ ਆ। ਮੈਂ ਹੁਣ ਆਪਣੀ ਦੱਸਣ ਲੱਗਾ, ਠੀਕ ਆ? ਸਾਡਾ ਧਰਮ ਇਹ ਕਹਿੰਦਾ ਤੂੰ ਆਜ਼ਾਦ ਜੰਮਿਆ ਤੇ ਆਜ਼ਾਦ ਹੀ ਰਹੇ ਤੇ ਆਜ਼ਾਦ ਹੀ ਮਰ ਜਾਈਂ। ਟਾਈਮ ਲੱਗ ਗਿਆ ਰੱਬ ਦਾ ਨਾਂ ਲੈ ਲਈ, ਨਹੀਂ ਲੱਗਾ ਕੱਲ ਨੂੰ ਲੈ ਲਈ। ਤੈਂ ਬੱਚੇ ਵੀ ਪਾਲਣੇ ਆ, ਛੜਾ ਰਹਿਣ ਦੀ ਲੋੜ ਨਹੀਂ। ਵਿਆਹ ਕਰਾ, ਆਪਣੀ ਫੈਮਿਲੀ ਪਾਲ, ਤਾਂ ਕਿ ਤੈਨੂੰ ਦੁਨੀਆਦਾਰੀ ਦਾ ਪਤਾ ਲੱਗੇ। ਠੀਕ ਆ?
ਸਹੀ।
ਮੈਂ ਆਪਣੀ ਦੱਸ ਚੱਲਾਂ ਹੁਣ, ਚੇਤਾ ਰੱਖੀ। ਮੈਂ ਇੱਕ ਸਧਾਰਨ ਫੈਮਿਲੀ 'ਚ ਉੱਠਿਆ, ਠੀਕ ਆ? ਸਕੂਲ ਕਰਕੇ ਮੈਂ ਬਾਹਰ ਗਿਆ ਸੀ 16 ਸਾਲ ਦਾ। ਮੇਰਾ ਬੇਟਾ ਬਹੁਤ ਤਕੜੀ ਪੋਜੀਸ਼ਨ ਤੇ ਆ, ਅਡੋਬੀ ਦੇ ਵਿੱਚ ਬੜੀ ਤਕੜੀ ਪੋਜੀਸ਼ਨ ਤੇ ਰਿਹਾ।
ਅਮਰੀਕਾ।
ਠੀਕ ਆ ਜੀ। ਬੇਟੀ ਮੇਰੀ ਪਾਇਲਟ ਆ, ਨਾਲ ਇੰਸਟ੍ਰਕਟਰ ਆ, ਪਾਇਲਟ ਬਣਾਉਂਦੀ ਆ ਉਹ ਨਾਲ। ਛੋਟੀ ਬੇਟੀ ਮੇਰੀ ਲਾਇਰ ਆ। ਠੀਕ ਆ। ਮੈਂ ਆਮ ਇਨਸਾਨ ਨੇ ਆਪਣੇ ਬੱਚੇ ਪੜ੍ਹਾਏ ਤਾਂ ਕਿ ਉਹ ਕਮ ਸੇ ਕਮ ਅੱਖ ਮੇਰੇ ਬੇਟੇ ਨਾਲ ਇੱਥੇ ਆਉਣਾ ਉਹਨੇ ਅਗਲੇ ਸਾਲ। ਉਹ ਕਹਿੰਦਾ ਮੈਂ ਜਾਣਾ ਆ। ਮੈਂ ਉਹਨੂੰ ਦੱਸਿਆ ਸੀ ਵੀ ਜਾਣਾ ਆ, ਪਰ ਉਹ ਹੁਣ ਕਹਿੰਦਾ ਮੈਨੂੰ ਦੱਸ ਕੇ ਨਹੀਂ ਗਿਆ ਡੈਡੀ ਤੇ ਤੈਂ ਉੱਥੇ ਤੁਸੀਂ ਐਂਟਰਟੇਨਮੈਂਟ ਵਧੀਆ ਕਰਨੀ ਆ, ਅਗਲੇ ਸਾਲ ਮੈਂ ਲੈ ਕੇ ਆਉਂਗਾ। ਮੈਨੂੰ ਚੇਤਾ ਕਿ ਮੈਨੂੰ ਮਿਲੀ ਜ਼ਰੂਰ।
ਇਹ
ਠੀਕ ਆ। ਆਪਣੇ ਬੱਚਿਆਂ ਨੂੰ ਉੱਥੇ ਬਣਾਓ ਕਿ ਉਹ ਜਿਹੜੇ ਬਜ਼ੁਰਗਾਂ ਨੇ ਧੱਕੇ ਖਾ ਲਏ ਖਾ ਲਏ, ਇਹਨਾਂ ਨੂੰ ਬਣਾਓ ਕਿ ਅਸੀਂ ਅੱਖ ਪਾ ਕੇ ਗੱਲ ਤਾਂ ਕਰ ਸਕੇ। ਯਾਰ ਤੂੰ ਕਿ 10 ਤੂੰ ਪੜ੍ਹਿਆ, ਕੋਈ ਨਹੀਂ, ਮੈਂ ਦੋ ਘੱਟ ਪੜ੍ਹਿਆ ਹੋਊਂਗਾ, ਤੇਰੀ ਕੋਈ ਪਲਾਨ ਵੀ ਹੋਣੀ ਫਿਊਚਰ ਦੀ ਚਾਹੀਦੀ ਆ। ਬੱਚਿਆਂ ਨੂੰ ਪਲਾਨ ਦਿਓ ਆਪਣਾ ਨੂੰ, ਪੁੱਤ ਵੀ ਤੂੰ ਉਹ ਚੀਜ਼ ਬਣਨੀ ਆ, ਗੁਲਾਮੀ ਨਹੀਂ ਕਰਨੀ ਆਪਾਂ। ਇੱਥੇ ਫਿਊਚਰ ਕੋਈ ਨਹੀਂ, ਇਹਨਾਂ ਨੂੰ ਬਾਹਰ ਕੱਢ ਦਿਓ।
ਇਹੀ ਹੋਣ ਡਿਆ ਜੀ, ਬਾਹਰ ਹੀ ਜਾ ਰਹੇ ਪਾਕਿਸਤਾਨੀ।
ਸਾਰਾ ਇੰਡੀਆ ਬਾਹਰ ਚਲ ਗਿਆ, ਪੰਜਾਬ ਬਾਹਰ ਚਲ ਗਿਆ, ਸਾਰਾ ਭਗੌਰਾਂ ਬਾਹਰ ਆ ਯਾਰ। ਜਿਸ ਪਿੰਡ 'ਚ ਅਸੀਂ ਗਏ ਆ,
ਹਰ ਘਰ ਦਾ ਫਰਦ ਬਾਹਰ ਹੈ ਭਗੌਰਾਂ ਦਾ।
ਚੰਗੀ ਗੱਲ ਆ ਨਾ।
ਸਾਨੂੰ ਭਗੌਰਾਂ ਇੰਨਾ ਫਿੱਟ ਆ ਸਾਰੇ ਸਰਦਾਰਾਂ ਨੂੰ, ਹਰ ਘਰ ਵਿੱਚ ਟੋਟਲ ਬਾਹਰ ਆ।
ਗੈਰ ਖਾਸ ਕਰ ਬਹੁਤ ਗਏ।
ਜਿਹੜੀ ਗਲੀ ਦੀ ਆਪਾਂ ਗੱਲ ਕਰਦੇ ਆ, ਤੁਹਾਡੇ ਵਾਲੀ ਗਲੀ, ਸਾਡੇ ਵਾਲੀ ਮਹਿਲਾਂ ਵਾਲੀ ਦੀ ਗਲੀ ਆ, ਉਸ ਗਲੀ 'ਚ ਅਸੀਂ 125 ਨਿਆਣੇ ਆ, ਸਾਰੇ ਬਾਹਰ ਆ। ਸਿਰਫ ਤੇ ਇੱਕ ਮੇਰਾ ਭਤੀਜਾ ਬੈਠਾ ਪੀਤਾ ਮੂਹਰਲੇ ਘਰ, ਕੋਈ ਉੱਥੇ ਸਾਰਾ ਦਿਨ ਨਹੀਂ ਆਉਂਦਾ।
ਮੇਰਾ ਕਹਿਣ ਦਾ ਮਕਸਦ, ਜੇ ਆਪਾਂ ਪਿੱਛੇ ਦੇਖ ਕੇ ਦੌੜਨ ਲੱਗੇ ਨਾ, ਦੌੜ ਨਹੀਂ ਹੋਣਾ, ਦੌੜ ਮੋਹਰ ਨੂੰ ਦੇਖ ਕੇ ਹੋਣਾ ਆਪਾਂ ਨੂੰ। ਆਪਣੇ ਕਦੇ ਤਲਾਕ ਨਹੀਂ ਹੁੰਦੇ, ਬਹੁਤ ਘੱਟ ਹੁੰਦੇ ਆ। ਆਪਣੀ ਪੰਜਾਬੀ ਫੈਮਲੀਆਂ ਵਿੱਚ ਬਹੁਤ ਘੱਟ ਹੁੰਦੇ ਆ। ਜੇ ਕੋਈ ਨਾ ਹੀ ਬਾਹਰ ਜਾਵੇ, ਤਾਏ ਚਾਚੇ ਨਹੀਂ ਛੱਡਦੇ, ਮਾਮੇ ਆ ਜਾਂਦੇ ਆ, ਫੁੱਫੜ ਆ ਗਿਆ, ਭੂਆ ਆ ਗਈ, ਆਪਣੀ ਫੁੱਫੀ ਆ ਗਈ ਨਾ, ਫਿਰ ਤਲਾਕ ਨਹੀਂ ਹੋਣ ਦੇਣਾ। ਸੁਣੀ ਜਾਈਓ ਮੇਰੇ ਧਿਆਨ ਨਾਲ ਗੱਲ। ਮੈਂ ਸਵੇਰੇ ਸਵੇਰੇ ਕੰਮ ਤੇ ਖੜ੍ਹਾ, ਮੇਰੇ ਕੋਲ ਗੋਰਾ ਆਇਆ। ਗੋਰਾ ਆਇਆ ਤਾਂ ਪੈਸੇ ਕਢਾਉਂਦਾ ATM ਤੋਂ। ਪੈਸੇ ਕਢਾਉਂਦਾ ਤਾਂ ਮੈਨੂੰ ਕਹਿੰਦਾ, "ਯਾਰ ਪਾਲ, ਮੇਰਾ ਤਲਾਕ ਹੋਣ ਲੱਗਾ।" ਮੈਂ ਕਿਹਾ ਵੀ ਤੇਰਾ ਤਲਾਕ ਕੱਲ੍ਹ ਹੀ ਹੋਣ ਲੱਗਾ? ਕਹਿੰਦਾ ਵੀ ਮੇਰੀ ਘਰ ਵਾਲੀ ਕਹਿੰਦੀ ਆ ਗੋਰੀ ਭਈ ਤੂੰ ਸ਼ਰਾਬ ਨਾ ਪੀਆ ਕਰ। ਉਹ ਬੀਅਰ ਪੀਂਦਾ ਹੁੰਦਾ ਸੀ। ਮੈਂ ਕਿਹਾ ਯਾਰ ਇਹਦਾ ਕੀ ਇਲਾਜ? ਇਹ ਮਿੰਟ ਦਾ ਕੰਮ ਆ, ਬੀਅਰ ਇੱਦਾਂ ਛੱਡ ਹੋ ਜਾਂਦੀ ਆ, ਤੂੰ ਆਪਣੇ ਮਨ 'ਚ ਵਸਾ ਲਾ ਮੈਂ ਨਹੀਂ ਪੀਣੀ। ਤਾਂ ਉਹ ਇੱਦਾਂ ਖੜ੍ਹਾ ਖੜ੍ਹਾ ਮੇਰੇ ਕਾਊਂਟਰ ਸੀ, ਇੱਧਰ ਅੰਦਰ ਮੈਂ ਖੜ੍ਹਾ ਆ, ਇੱਧਰਲੇ ਪਾਸੇ ਉਹ ਖੜ੍ਹਾ ਗੱਲਾਂ ਕਰੀ ਗਿਆ। ਮੈਂ ਕਿਹਾ ਤੇਰੇ ਨਿਆਣੇ ਕਿੰਨੇ ਆ? ਕਹਿੰਦਾ ਮੇਰੀਆਂ ਦੋ ਕੁੜੀਆਂ, ਇੱਕ 9 ਸਾਲ ਦੀ, ਇੱਕ 11 ਸਾਲ ਦੀ, ਤੇ ਮੇਰੀ ਘਰ ਵਾਲੀ ਕਹਿੰਦੀ ਵੀ ਤੂੰ ਸ਼ਰਾਬ ਨਾ ਪੀਆ ਕਰ। ਮੈਂ ਕਿਹਾ ਵੀ ਇਸ ਗੱਲ ਤੇ ਡਿਵੋਰਸ ਹੋਣਾ? ਕਹਿੰਦਾ ਹਾਂ। ਮੈਂ ਉਹਨੂੰ ਪਹਿਲਾ ਸਵਾਲ ਉਹਨੂੰ ਕੀਤਾ ਵੀ ਜਦੋਂ ਤੂੰ ਕੰਮ ਤੋਂ ਘਰ ਆਉਣਾ, ਜਦੋਂ ਡੋਰ 'ਚ ਵੜਦਾ, ਤਾਂ ਤੇਰੀਆਂ ਬੱਚੀਆਂ ਤੈਨੂੰ ਕੀ ਕਰਦੀਆਂ? ਕਹਿੰਦਾ ਮੈਨੂੰ ਦੌੜ ਕੇ ਜੱਫੀ ਪਾਉਂਦੀਆਂ। ਮੈਂ ਕਿਹਾ ਫੇਰ ਕੀ ਹੁੰਦਾ? ਕਹਿੰਦਾ ਮੇਰਾ ਸਾਰਾ ਜਿਹੜਾ ਥਕੇਵਾਂ ਲਹਿ ਜਾਂਦਾ। ਠੀਕ ਆ ਕਿ ਮੇਰੀਆਂ ਆਪਣੀਆਂ ਬੱਚੀਆਂ, ਮੇਰਾ ਆਪਣਾ ਖੂਨ ਆ ਨਾ, ਉਹ ਜੱਫੀ ਤਾਂ ਆਪਣੇ ਪਿਓ ਨੂੰ ਹੀ ਪਾ ਸਕਦੀਆਂ, ਚਾਚੇ ਨੂੰ ਪਾ ਸਕਦੀਆਂ, ਬਾਬੇ ਨੂੰ ਪਾ ਸਕਦੀਆਂ, ਹੋਰ ਤਾਂ ਕਿਸੇ ਨੂੰ ਪਾ ਨਹੀਂ ਸਕਦੀਆਂ। ਮੈਂ ਕਿਹਾ ਬਸ ਠੀਕ ਹੈ ਨਾ, ਤੇਰੇ ਥਕੇਵਾਂ ਲਹਿ ਗਿਆ। ਜਦੋਂ ਮੈਂ ਕਿਹਾ ਹੁਣ ਤੂੰ ਕਹਿੰਦਾ ਡਿਵੋਰਸ ਹੋ ਜਾਣਾ, ਤੂੰ ਤਲਾਕ ਕਰਕੇ ਚਲੇ ਗਿਆ, ਜਿਹਨੇ ਤੇਰੀ ਵਾਈਫ ਨਾਲ ਦੂਜੇ ਨਾਲ ਵਿਆਹ ਕਰਾਉਣਾ ਤਾਂ ਉਹਨੇ ਆਣ ਕੇ ਇਹਨਾਂ ਨੂੰ ਕੁੱਟਣਾ, ਭਾਂਡੇ ਮਜਾਉਣੇ ਆ, ਉਹਨੇ ਪੜ੍ਹਾਉਣਾ ਵੀ ਨਹੀਂ। ਤੇ ਇਸ ਕਰਕੇ ਵੀਰਾ ਜੀ, ਮੈਂ ਕਿਹਾ ਵੀ ਉਸ ਟਾਈਮ ਮੈਂ ਭਾਜੀ ਨੂੰ ਬਹੁਤ ਵਾਰ ਸੁਣਾ ਹਟਿਆ, ਉਸ ਟਾਈਮ ਜਿਹੜੀ ਇੱਕ ਬੀਅਰ ਦੀ ਕੋਸਟ ਸੀ 43 ਸੈਂਟ ਸੀ, 43 ਪੈਸੇ। ਮੈਂ ਕਿਹਾ ਵੀ ਟੋਟਲ 86 ਸੈਂਟ ਦੀਆਂ ਬੀਅਰਾਂ ਤੂੰ ਮੇਰੇ ਤੋਂ ਲੈ ਕੇ ਜਾਂਦਾ ਰੋਜ਼, ਕੋਸਟ ਮੇਰੀ ਵੇਚਦਾ ਤਾਂ ਮਹਿੰਗੀ ਸੀ। ਤੇ ਤੂੰ ਇੱਕ ਪਾਸੇ ਘਰ ਚੱਲ ਜਾ, ਇੱਕ ਪਾਸੇ ਆਹ ਦੋ ਬੀਅਰਾਂ ਰੱਖ ਲਈਂ, ਇੱਕ ਪਾਸੇ ਤਿੰਨ ਕੈਨ ਰੱਖ ਲਈਂ, ਦੋ ਤੇਰੀਆਂ ਕੁੜੀਆਂ, ਇੱਕ ਤੇਰੀ ਵਾਈਫ, ਇੱਕ ਚੱਕ ਲਈਂ ਚੀਜ਼ ਜਿਹੜੀ ਤੈਨੂੰ ਚੰਗੀ ਲੱਗਦੀ। ਇੱਕ ਪਾਸੇ ਤੇਰਾ ਫਿਊਚਰ ਆ, ਇੱਕ ਪਾਸੇ ਤੇ ਕੋਈ ਦੋ ਬੀਰਾਂ ਆ। ਤੇ ਜੇ ਵਾਈਫ ਚਲ ਗਈ ਤਾਂ ਫਿਰ ਇਕੱਲਾ ਹੀ ਰਹਿ ਜਾਣਾ, ਬੀਰਾਂ ਹੀ ਰਹੂਗੀ ਤੇਰੇ ਕੋਲ।
ਸਹੀ ਗੱਲ।
ਉਹ ਘਰ ਗਿਆ ਤੇ ਜਾ ਕੇ ਉਹਨੇ ਉਹ ਬੀਰਾਂ ਛੱਡਤੀਆਂ, ਸ਼ਰਾਬ ਛੱਡਤੀ ਉਹਨੇ। ਤੇ ਮੁੜ ਕੇ ਉਹ ਮੈਨੂੰ ਮਿਲਿਆ ਵੀ ਹੈ ਨਹੀਂ ਕਿੰਨਾ ਚਿਰ, ਕਈ ਸਾਲ ਨਹੀਂ ਮਿਲਿਆ ਉਹ। ਤੇ ਮੇਰੇ ਕਾਰਨਰ ਵਿੱਚ ਮੇਰੀ ਲੋਕੇਸ਼ਨ ਸੀਗੀ, ਉੱਥੇ ਮੈਂ ਗੱਡੀ, ਲੋਕਾਂ ਨੂੰ ਪਤਾ ਨਹੀਂ ਮੇਰਾ ਆਇਆ ਹੈ ਨਾ ਵੀ ਇੱਥੇ ਹੀ ਆ। ਉਹ ਫਿਰ ਇੱਕ ਦਿਨ ਦੇਖ ਕੇ ਗੱਡੀ ਦੌੜਾ ਜਾਵੇ ਅੰਦਰ ਨੂੰ। ਮੈਂ ਤਾਂ ਆਪਣੇ ਆਫਿਸ ਵਿੱਚ ਸੀਗਾ, ਉਹ ਇੰਪਲਾਈ ਨੂੰ ਪੁੱਛਦਾ ਵੀ ਕਿੱਥੇ ਗਿਆ ਪਾਲ? ਤੇ ਮੁੰਡਾ ਮੈਨੂੰ ਹਾਕ ਮਾਰਦਾ, ਕਹਿੰਦਾ ਸਰਦਾਰ ਜੀ ਵੀ ਮਿਲਣ ਵਾਲਾ ਆਇਆ ਕੋਈ ਬੰਦਾ। ਜਾਂ ਬਾਹਰ ਨਿਕਲ ਦੇਖਿਆ ਤਾਂ ਮੈਂ, ਕੌਣ ਆ? ਕਹਿੰਦਾ ਮੈਂ ਉਹ ਆ ਜਿਹੜਾ ਤੇਰੇ ਕੋਲ ਆਇਆ ਸੀ, ਤੇ ਮੇਰਾ ਡਿਵੋਰਸ ਨਹੀਂ ਹੋਇਆ ਤੇ ਮੈਂ ਆਪਣੀਆਂ ਕੁੜੀਆਂ ਮੇਰੀਆਂ ਹੁਣ ਜਵਾਨ ਹੋ ਗਈਆਂ।
ਕਿਆ ਬਾਤ!
ਗੱਲ ਸਮਝੇ? ਆਪਾਂ ਜਿਹੜੇ ਆਪਣੇ ਫਰਜ਼ ਆ, ਹੁਣ ਆਪਾਂ ਉਹ ਫਰਜ਼ ਨਿਭਾਈਏ। ਜੇ ਤਾਂ ਆਪਾਂ ਉਹਦੇ ਪੁਰਾਣਾ ਉਹ ਪ੍ਰੋਬਲਮ ਪਈ, ਉਹਨੂੰ ਚੇਤਾ ਰੱਖੋ, ਮਿਸਟੇਕ ਕਿਹਦੀ ਸੀ, ਕਿਹਨੇ ਕਰਾਈ, ਪੰਜਾਬ ਦੇ ਵਿੱਚ ਜੇ ਤਾਂ ਹਿਸਟਰੀ ਪੜ੍ਹੀ ਆ, ਮੈਂ ਤੁਹਾਨੂੰ ਦੱਸ ਚੱਲਾਂ, ਮੈਂ ਹਿਸਟਰੀ ਪੜ੍ਹੀ ਆ।
ਇਹ ਮੈਟਰ ਨਹੀਂ ਕਰਦੀ ਹੈਗੀ।
ਪੰਜਾਬ ਦੇ ਵਿੱਚ ਨਾਅਰਾ ਨਹੀਂ ਸੀ ਮਾਰਿਆ ਕਿਸੇ ਨੇ ਵੀ ਪਾਕਿਸਤਾਨ ਲੈਣਾ। ਨਾਅਰਾ ਕਿੱਥੇ ਵੱਜਿਆ ਹੁਣ ਤੂੰ ਮੈਨੂੰ ਦੱਸ। ਤੈਂ ਸੁਣੀ ਆ ਲੋਕੀ ਆ ਕਹਿੰਦੇ ਆ, ਕਿੱਥੋਂ ਨਾਅਰਾ ਵੱਜਾ ਸੀ ਪਾਕਿਸਤਾਨ ਲੈਣ ਦਾ? ਪੰਜਾਬ 'ਚੋਂ ਤਾਂ ਵੱਜਾ ਨਹੀਂ ਨਾ। ਪੰਜਾਬ ਮੰਗਦਾ ਸੀ ਕਿ ਪੰਜਾਬ ਤਾਂ ਇਕੱਠਾ ਸੀ, ਦੋਹੀਂ ਪਾਸੇ ਮਾਲਕ। ਪੰਜਾਬ ਇੱਕ ਦੋਹਾਂ ਪਾਸੇ ਪੰਜਾਬ ਨੂੰ ਕੱਢ ਦੋ ਨਾ, ਨਾ ਪਾਕਿਸਤਾਨ ਦਾ ਕੁਛ ਬਚਣਾ, ਨਾ ਇੰਡੀਆ ਦਾ ਬਚਣਾ। ਠੀਕ ਆ? ਇੱਕ ਅੱਲਾ ਦੀ ਰਹਿਮਤ, ਆਪਾਂ ਅੱਲਾ ਕਹਿੰਦੇ, ਤੁਸੀਂ ਅੱਲਾ ਤੇ ਯਕੀਨ ਕਰਦਾ ਨਾ? ਅਸੀਂ ਵਾਹਿਗੁਰੂ ਤੋਂ ਕਰਦੇ ਆ, ਗੁਰੂ ਨਾਨਕ ਦੇਵ ਜੀ ਤੇ। ਜਿਹੜਾ ਹਿੰਦੂ ਆ, ਹਿੰਦੂ ਆਪਣੇ ਬਲੀਵ ਉਹਦਾ ਇਹ ਆ ਨਾ। ਇੱਕ ਪੰਜਾਬ ਦੇ ਵਿੱਚ ਜਿਹੜਾ ਵੀ ਬੱਚਾ ਜੰਮਦਾ, ਅੱਲਾ ਉਹਨੂੰ ਜ਼ਮੀਨ ਨਾਲ ਦੇ ਕੇ ਭੇਜਦਾ, ਉਹਨੂੰ ਘਰ ਵੀ ਦਿੰਦਾ, ਕਿਉਂਕਿ ਹਰ ਪੰਜਾਬੀ ਕੋਲ ਘਰ ਆ, ਹਰ ਪੰਜਾਬੀ ਕੋਲ ਲੈਂਡ ਆ।
ਬੜੀ ਵੱਡੀ ਗੱਲ।
ਓਕੇ।
ਨੇਮਤ ਐਸੀ ਹੈ।
ਤੁਸੀਂ ਮੈਨੂੰ ਯੂਪੀ ਦਾ ਬੰਦਾ ਲਿਆ ਕੇ ਦਿਖਾ ਦਿਓ, ਪੁੱਛਿਓ ਕਿ ਕਿੰਨੀ ਜ਼ਮੀਨ ਸੀ ਯਾਰ, ਉੱਥੋਂ ਆਇਆ।
ਉਰਦੂ ਸਪੀਕਿੰਗ।
ਇੱਕ ਸਿਰਫ ਪੰਜਾਬੀ ਨੂੰ ਮਾਣ ਆ, ਪੰਜਾਬ ਵਿੱਚ ਹੋਰ ਵੀ ਬੜੀ, ਇੱਕ ਪੰਜਾਬੀ ਨੂੰ ਮਾਣ ਆ, ਇਹ ਰੱਬ ਨੇ ਬਖਸ਼ਿਆ ਆਪਾਂ ਨੂੰ। ਕਿਹੜੇ ਸਨ ਵਿੱਚ ਆਪਾਂ ਮਾਲਕ ਬਣੇ ਜ਼ਮੀਨਾਂ ਦੇ, ਮੈਨੂੰ ਉਹ ਦੱਸ ਦੇ। ਉਹਨੂੰ ਪੁੱਛੀਂ ਜਿਹੜੇ ਤੇ ਬੰਦਾ ਕਹਿੰਦਾ ਆ ਗੱਲ, ਤੂੰ ਕਹਿੰਦਾ ਦੱਸ ਕਿਹੜੇ ਸਨ ਚ ਆਪਾਂ ਜ਼ਮੀਨਾਂ ਦੇ ਮਾਲਕ ਬਣੇ। ਆਪਾਂ ਤਾਂ ਮਜ਼ਾਰੇ ਲੋਕ ਸੀ। ਆਪਣੇ ਜਗੀਰਦਾਰ ਜਿਹਨਾਂ ਆਪਾਂ ਕਹਿੰਦੇ ਸਾਡੇ ਬਾਦਸ਼ਾਹ ਸੀਗੇ, ਉਹ ਆਪਾਂ ਲੁੱਟ ਕੇ ਆਪਣੀਆਂ ਕੁੜੀਆਂ ਵੀ ਚੱਕ ਕੇ ਜਾਂਦੇ ਸੀ ਤੇ ਆਪਣਾ ਕਣਕ ਵੀ ਲੈ ਜਾਂਦੇ ਸੀ ਚੱਕ ਕੇ। ਉਹ ਆਪਾਂ ਨੂੰ ਕੀ ਛੱਡਦੇ ਸੀ? ਜਿੰਨੀ ਕੁ ਖਾਣ ਜੋਗੀ। 1708 ਦੇ ਵਿੱਚ ਤੁਹਾਡਾ ਪਹਿਲੀ ਵਾਰੀ ਬਜ਼ੁਰਗ ਮਾਲਕ ਬਣਿਆ ਜ਼ਮੀਨ ਦਾ। ਬੰਦਾ ਸਿੰਘ ਬਹਾਦਰ ਨੇ ਕਿਹਾ ਵੀ ਆਪਣੀ ਜਿੰਨੀ ਜ਼ਮੀਨ ਵਾਹੁੰਦਾ, ਇਹਦਾ ਮਾਲਕ ਤੂੰ, ਆਪਣੇ ਨਾਂ ਕਰਾ ਲਾ। ਉਦੋਂ ਬਾਅਦ ਚ ਕਿੰਗਡਮ ਟੁੱਟ ਗਿਆ, ਆਪਾਂ ਜ਼ਮੀਨਾਂ ਦੇ ਮਾਲਕ ਬਣ ਗਏ। ਚਾਹੇ ਕੋਈ ਸਰਦਾਰ ਸੀ, ਚਾਹੇ ਕੋਈ ਰਾਜਪੂਤ ਸੀ, ਸਭ ਆਪਾਂ ਮਜ਼ਾਰੇ ਬਣਾਤੇ ਸੀ ਇਹਨਾਂ ਨੇ। ਹਿਸਟਰੀ ਪੜ੍ਹੀ, ਪੜ੍ਹ ਕੇ ਆਪਣੇ ਬੱਚੇ ਸਾਂਭੋ। ਇਹਨਾਂ ਨੂੰ ਸਾਂਭਣ ਦੀ ਲੋੜ ਹੈ ਕਿ ਨਸ਼ਾ ਬਹੁਤ ਵਧੀ ਜਾਂਦਾ ਹੈ। ਇਹਨਾਂ ਨੂੰ ਪੜ੍ਹਾਓ ਜਿੰਨਾ ਪੜ੍ਹਾ ਸਕਦੇ ਆ, ਔਖੇ ਹੋ ਲਓ, ਪੜ੍ਹਾਓ ਜ਼ਰੂਰ ਇਹਨਾਂ ਨੂੰ। ਕੱਲ੍ਹ ਸਾਡੇ ਕੋਲ ਬੰਦਾ ਆਇਆ ਸੀਗਾ, ਦੌੜਾ ਹੀ ਆਵੇ, ਅਸੀਂ ਉਹ ਮੇਰੀ ਖੇਤ ਭਾਜੀ ਹੁਣੀ ਲੱਭ ਲਿਆ ਨਾ, ਤੇ ਚੱਲ ਚੱਲੀਏ, ਅਸੀਂ ਖੇਤਾਂ 'ਚ ਫਿਰਦੇ, ਦੌੜਾ ਹੀ ਆਉਂਦਾ, ਮੈਨੂੰ ਕਹਿੰਦਾ, ਆਉਂਦਾ ਹੀ ਕਹਿੰਦਾ ਮੈਂ ਸੰਧੂ ਆ ਜੀ।
ਹਾਂ ਹਾਂ, ਨਾਨਕੇ ਮੇਰੇ ਵੜੈਚ ਆ।
ਸੰਧੂ ਜੱਟ।
ਸੰਧੂ ਜੱਟ, ਨਾਨਕੇ ਮੇਰੇ ਵੜੈਚ ਆ, ਮੇਰੇ ਸਹੁਰੇ ਸੰਧੂ ਆ। ਮੈਂ ਕਿਹਾ ਵੀ ਜੱਟ ਆ, ਸਰਦਾਰ ਆ। ਉਹ ਬਾਅਦ ਚ ਮੈਨੂੰ ਫੜ ਕੇ ਅਸੀਂ ਆਉਣ ਲੱਗੇ ਤਾਂ ਮੈਨੂੰ ਕਹਿੰਦਾ ਮੈਂ ਗੱਲ ਕਰਨੀ ਆ, ਮੇਰੇ ਕੋਲ ਆਟਾ ਹੈ ਨਹੀਂ ਖਾਣ ਨੂੰ ਤੇ ਮੈਂ ਲੈ ਕੇ ਦਿਓ ਮੈਨੂੰ, ਦਾਣੇ ਲੈ ਕੇ ਦਿਓ। ਉਹਦੇ ਲਈ ਮੈਂ ਤਾੜਿਆ ਪਹਿਲਾਂ ਚੰਗੀ ਤਰ੍ਹਾਂ। ਮੈਂ ਭਾਜੀ ਕੋਲ ਬੈਠੇ ਆ, ਭਾਜੀ ਹੁਣ ਨਾਲ ਸੀ। ਮੈਂ ਕਿਹਾ ਮੇਰੀ ਗੱਲ ਸੁਣੋ, ਤੂੰ ਸੰਧੂ ਆ? ਪੰਜਾਬੀ ਕਦੇ ਤੁਸੀਂ ਆਪਣੀ ਹਿਸਟਰੀ ਦੇਖਿਓ, ਪੰਜਾਬੀ ਕਦੇ ਮੰਗਦਾ ਨਹੀਂ, ਮੰਗਣ ਵਾਲੀ ਕੌਮ ਹੋਰ ਆ। ਕਦੇ ਸਰਦਾਰ ਦਾ ਪੁੱਤ, ਚੌਧਰੀ ਦਾ ਪੁੱਤ, ਕੋਈ ਰਾਜਪੂਤ, ਕੋਈ ਵਿਰਕ, ਕੋਈ ਸੰਧੂ, ਕੋਈ ਸਿੱਧੂ ਤੁਹਾਨੂੰ ਕਦੇ ਮੰਗਦਾ ਨਹੀਂ ਦਿਸੂਗਾ ਜ਼ਿੰਦਗੀ 'ਚ।
ਉਹ ਬਰੂਪੀਆ ਸੀ, ਉਹ ਅਸਲ 'ਚ ਸੰਧੂ ਹੈ ਹੀ ਨਹੀਂ ਸੀ। ਉਹ ਜਿੱਥੇ ਜਿਹੜੀ ਬੰਦੇ ਨੂੰ ਦੇਦਾ ਉਹ ਉਹੀ ਬਣ ਜਾਂਦਾ ਸੀ, ਉਸੇ ਰੰਗ 'ਚ ਰੰਗ ਹੋ ਜਾਂਦਾ ਸੀ।
ਚੈੱਕ ਕਰਿਓ ਜ਼ਰੂਰ, ਠੀਕ ਆ। ਮੈਂ ਉਹਨੂੰ ਫੇਰ ਨਹੀਂ ਮੈਂ ਪਿੱਛੇ ਛੱਡਿਆ। ਭਾਜੀ ਕਹਿੰਦਾ ਚੱਲੀਏ, ਮੇਰਾ ਹੱਥ ਘੁੱਟੀ ਜਾਣ। ਮੈਂ ਫਿਰ ਖੜ੍ਹ ਹੀ ਗਿਆ। ਮੈਂ ਕਿਹਾ ਪਹਿਲਾਂ ਤੂੰ ਆਪਣੇ ਆਪ ਨੂੰ ਪਛਾਣ ਪਈ ਤੂੰ ਸੰਧੂ ਆ। ਜਿਹੜਾ ਨਾਂ ਤੈਨੂੰ ਬਜ਼ੁਰਗਾਂ ਤੋਂ ਮਿਲਿਆ ਨਾ ਭਾਜੀ, ਉਹਦਾ ਕੋਈ ਮੀਨ ਆ। ਉਹਨਾਂ ਬਜ਼ੁਰਗਾਂ ਨੇ ਸਦੀਆਂ ਲੜਾਈਆਂ ਲੜੀਆਂ ਆਪਣਾ ਨਾਂ ਰੱਖਣ ਲਈ ਕਾਇਮ।
ٹھیک نہیں؟ کلے اک ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਰਾਜ ਥੋੜ੍ਹਾ ਸੀ, ਉਹ ਤਾਂ ਇੱਕ ਲੀਡਰ, ਇੱਕ ਬੰਦਾ ਸੀ। ਉਹਦੇ ਪਿੱਛੇ ਬੈਕਅਪ ਕਿਹੜੀ ਸੀ, ਕਿੰਨੇ ਉਹਦੇ ਜਨਰਲ ਸੀਗੇ, ਉਹ ਪਤਾ ਆਪਾਂ ਨੂੰ? ਠੀਕ ਹੈ ਨਾ? ਆਪਾਂ ਨੂੰ ਉਹ ਦੇਖਣਾ ਵੀ ਹੁਣ ਆਪਾਂ ਕੱਲ੍ਹ ਨੂੰ
ਉਹਦੀ ਕਾਬੀਨਾ ਵਿੱਚ ਜ਼ਿਆਦਾ ਤਾਦਾਦ ਮੁਸਲਮਾਨਾਂ ਦੀ ਸੀ।
ਉਹੀ ਮੈਂ ਗੱਲ ਕਰਦਾ, ਆਪਾਂ ਨੂੰ ਜਿਸ ਟਾਈਮ ਲਾਸਟ ਲੜਾਈ ਆਪਣੀ ਹੁੰਦੀ ਆ, ਉਹਦੇ ਵਿੱਚ ਚਾਰ ਤੋਪਾਂ ਚੱਲਦੀਆਂ ਸੀ, ਉਹਦੇ ਵਿੱਚੋਂ ਦੋ ਭਰਾ ਚਲਾਉਣ ਵਾਲੇ ਮੁਸਲਮਾਨ ਸੀ, ਦੋ ਸਰਦਾਰ ਸੀ। ਜਦੋਂ
ਜੰਗਜੂ ਤੇ ਇਹ ਦੋਨੇ ਲੋਕ ਸੀ।
ਅਸਲ ਇਹ ਸ਼ਿੱਦਤ ਪਸੰਦਾਂ ਨੇ ਫਿਰ ਮਜ਼ਹਬੀ ਰੰਗ ਦੇ ਦਿੱਤਾ ਨਾ ਜੀ।
ਆਪਾਂ ਹਿਸਟਰੀ ਨਹੀਂ ਪੜ੍ਹਦੇ, ਆਪਾਂ ਉਹ ਪੜ੍ਹਦੇ ਆਂ ਜਿਹੜੀ ਸਾਨੂੰ ਇਸ ਵੇਲੇ ਪਰੋਸੀ ਜਾਂਦੀ ਆ ਬੁੱਕਾਂ ਦੇ ਵਿੱਚ।
ਉਹ ਅੱਜ ਵੀ ਲਗ ਰਿਹਾ, ਕਿਹੜਾ ਹਟ ਗیا?
ਠੀਕ ਨਹੀਂ?
ਹਾਂ।
ਆਪਾਂ ਨੂੰ ਪੁੱਛਣਾ ਇਹ ਚਾਹੀਦਾ, ਆਪਾਂ ਨੂੰ ਪੁੱਛਣਾ ਇਹ ਚਾਹੀਦਾ, ਆਪਣੇ ਡੈਡੀ ਜੇ ਤੇਰੇ ਹੈਗੇ ਆ, ਉਹਨੂੰ ਪੁੱਛੀਂ ਮੇਰਾ ਬਾਬਾ ਕੌਣ ਸੀ, ਮੇਰਾ ਪੜਦਾਦਾ ਕੌਣ ਸੀ, ਲੱਕੜ ਬਾਬਾ ਕੌਣ ਸੀ, ਉਹਦਾ ਕੀ ਨਾਂ ਸੀ, ਕਿੱਥੋਂ ਆਇਆ ਸੀ ਉਹ? ਇਹ ਪੁੱਛੋ ਅਸੀਂ ਹੈ ਕਿੱਥੋਂ ਆਏ, ਕੌਣ ਸੀ, ਕਿੱਥੋਂ ਆਏ ਅਸੀਂ, ਸਾਡਾ ਬਲੱਡ ਕਿੱਥੋਂ ਆ, ਕਿੰਨਾ ਕਲੀਨ ਆ ਸਾਡਾ ਬਲੱਡ। ਆਪਾਂ ਨੂੰ ਇਹ ਪੁੱਛਣਾ ਚਾਹੀਦਾ। ਬੁੱਕਾਂ ਨਹੀਂ, ਬੁੱਕਾਂ ਦਾ ਇਹ ਤਾਂ ਇੱਕ ਬੇਵਕੂਫ ਬਣਾਉਣ ਲਈ ਲਿਖੀਆਂ ਜਾਂਦੀਆਂ, ਜਿਹੜਾ ਲਿਖਦਾ ਉਹ ਪੰਜਾਬੀ ਵੀ ਨਹੀਂ ਹੁੰਦਾ।
ਹਾਂ।
ਸਰਦਾਰ ਜੀ, ਸ਼ਰੀਕੇ ਨਾਲ ਜੰਗ ਆ ਇਹ, ਇੰਡੀਆ ਤੇ ਪਾਕਿਸਤਾਨ ਦੇ ਸ਼ਰੀਕਾ। ਬਰਤਾਨੀਆ ਨੇ ਸਾਨੂੰ ਦੱਸਿਆ ਹੀ ਆ ਵੀ ਇਹ ਆਪਸ 'ਚ ਤੁਸੀਂ ਨਾ ਘੁਲ ਜਾਓ।
ਹਾਲਾਂਕਿ ਦੋਵੇਂ ਭਰਾ ਨੇ।
ਹਾਲਾਂਕਿ ਹੈ ਭਰਾ।
ਸੁਣੋ, ਸੁਣੋ, ਮੇਰੀ ਗੱਲ ਸੁਣੋ। ਤੈਂ ਕਦੇ ਜੰਗਲ 'ਚ ਮੂਵੀ ਦੇਖੀ ਆ?
ਆ ਇੱਧਰ ਬਈ ਗੱਲ ਸੁਣ।
ਜੰਗਲ 'ਚ ਮੂਵੀ ਦੇਖੀ ਆ? ਦੋ ਸ਼ੇਰ ਤੁਰੇ ਆਉਂਦੇ ਸੀ ਸਕੇ ਭਰਾ, ਠੀਕ ਆ? ਤੀਜਾ ਗੱਭੇ ਸ਼ਰਾਰਤੀ ਮੂਹਰੇ ਬੈਠਾ ਸੀ। ਉਹਨੇ ਇੱਕ ਗਾਂ ਇੱਧਰ ਨੂੰ ਛੱਡ ਦਿੱਤੀ, ਇੱਕ ਇੱਧਰ ਨੂੰ ਛੱਡ ਦਿੱਤੀ, ਇੱਕ ਇੱਧਰ ਨੂੰ ਹੋ ਗਿਆ, ਇੱਕ ਇੱਧਰ ਨੂੰ ਹੋ ਗਿਆ। ਠੀਕ ਆ? ਉਹ ਮੁੜ ਕੇ 76 ਸਾਲ ਹੋ ਗਿਆ, ਇਕੱਠੇ ਨਹੀਂ ਹੋ ਸਕੇ।
ਬਸ ਆਹ ਗੱਲ ਆ ਜੀ।
ਉਹ ਰਸਤਾ ਭਟਕ ਗਏ। ਠੀਕ ਆ? ਮੁਸਲਮਾਨ ਧਰਮ ਪੰਜਾਬੀ, ਬਾਕੀ ਨਹੀਂ ਮੈਂ ਕਰਦਾ, ਪੰਜਾਬੀ ਮੁਸਲਮਾਨ ਧਰਮ ਸਿੱਖਾਂ ਤੋਂ ਅਧੂਰਾ ਆ, ਜੇ ਸਿੱਖ ਮੁਸਲਮਾਨ ਧਰਮ ਤੋਂ ਅਧੂਰੇ ਆ, ਕਿਉਂਕਿ ਸਾਡਾ ਬਜ਼ੁਰਗ ਇੱਕ ਆ। ਤੂੰ ਮੈਨੂੰ ਸੰਧੂ ਲਿਆ ਕੇ ਦਿਖਾਲ ਦੇ ਮਿਡਲ ਈਸਟ ਵਿੱਚ, ਦੁਬਈ ਚ ਲਿਆ ਕੇ ਦਿਖਾਲ ਦੇ, ਵਿਰਕ ਲਿਆ ਦੇ, ਤੁਸੀਂ ਆਪਣਾ ਨਾਂ ਲਿਆ, ਰਾਣੇ ਲਿਆ ਉੱਥੋਂ, ਮੈਨੂੰ ਲਿਆਓ ਕਿੱਥੋਂ ਮਿਡਲ ਈਸਟ ਚ। ਆਪਾਂ ਇੱਥੇ ਹੀ ਸੀ, ਸਦੀਆਂ ਤੋਂ ਇੱਥੇ ਹੀ ਸੀ। ਧਰਮ ਜਿਹਨੂੰ ਮੰਨਦੇ ਆ, ਬਹੁਤ ਚੰਗੀ ਗੱਲ ਆ, ਆਪਾਂ ਬਲੀਵ ਨਾਲ, ਇਮਾਨਦਾਰੀ ਨਾਲ ਮੰਨੀਏ।
ਹਾਂਜੀ।
ਠੀਕ ਨਹੀਂ? ਹਿਸਟਰੀ ਆਪਣੀ ਇਕੱਠੀ ਕਰੋ।
ਜੀਨ ਤੁਹਾਡੇ ਜਿਹੜੇ ਇਹਨਾਂ ਨਾਲ ਰਲਦੇ ਆ, ਉਹ ਜੀਨਸ ਰਲਦੇ ਆ, ਜੀਨ ਅਲੱਗ-ਅਲੱਗ ਹੋ ਸਕਦਾ ਆ।
ਇਹ ਆ ਵੀ ਸਾਡੇ ਭਰਾ ਸਿੱਖ ਸੀ, ਇਹ ਸਾਡੇ ਵਡੇਰੇ ਹੀ ਸਿੱਖ ਸੀ। ਅਸੀਂ ਜੱਟ।
ਮੇਰਾ ਕਹਿਣ ਦਾ ਮਕਸਦ ਆਪਾਂ ਨੂੰ ਫਿਗਰ ਆਊਟ ਕਰਨਾ ਪੈਣਾ ਕਿ ਆਪਾਂ ਗਾਹਾਂ ਕੀ ਕਰਨਾ। ਠੀਕ ਨਹੀਂ? ਇੰਡੀਆ ਆਪਾਂ ਨੂੰ ਨਹੀਂ ਵੀਜ਼ਾ ਦਿੰਦਾ, ਅਮਰੀਕਾ ਆਪਾਂ ਨੂੰ ਨਹੀਂ ਦਿੰਦਾ, ਇੰਗਲੈਂਡ ਆਪਾਂ ਨੂੰ ਨਹੀਂ ਦਿੰਦਾ।
ਤੁਹਾਡੀ ਬਾਤ ਕੱਟਦਾ, ਕੱਲ੍ਹ ਵਾਲਾ ਲਤੀਫਾ ਸੁਣਾਓ, ਰਾਣੇ ਕੈਸਰ ਵਾਲਾ, ਪਰਸੋਂ ਵਾਲਾ, ਟੈਂਕ ਵਾਲਾ।